ਘਰੇ ਆ ਜਾਓਗੇ ਤਾਂ।
ਕਹਿੰਦਾ ਮੇਰੇ ਘਰੇ ਚੱਲੋ।
ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, ਗਿੱਦੜਬਾਹੇ ਵਾਲਿਆਂ ਨੂੰ। ਮੈਂ ਗਿੱਦੜਬਾਹਾ ਦੇ ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਅਕਾਲੀ ਦਲ ਦੇ ਕੁਝ ਲੋਕ ਐਸੇ ਮਾਰਸ਼ਲ ਨੇ ਜਿਹੜੇ ਮੈਨੂੰ ਮਿਲੇ, ਉਹਨਾਂ ਨੇ ਕਿਹਾ ਵੀ ਅਸੀਂ ਹਮੇਸ਼ਾ ਤੱਕੜੀ ਨੂੰ ਵੋਟ ਪਾਈ ਹੈ, ਕਿਉਂਕਿ ਮਗਰਲੇ 60-70 ਸਾਲਾਂ ਤੋਂ ਉਹ ਚੋਣ ਨਿਸ਼ਾਨ ਤੱਕੜੀ ਨਾਲ ਜੁੜੇ ਹੋਏ ਸਨ ਔਰ ਉਹਨਾਂ ਦੀਆਂ ਭਾਵਨਾਵਾਂ ਇੱਕ ਖੇਤਰੀ ਪਾਰਟੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਉਹਨਾਂ ਦੇ ਜੁੜੇ ਸੀ ਔਰ ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਜੁੜੇ ਸਨ। ਅੱਜ ਦਾ ਜਿਹੜੀ ਸਥਿਤੀ ਹੈ ਗਿੱਦੜਬਾਹਾ ਦੀ, ਉਹ ਇਹ ਹੈ ਕਿ ਗਿੱਦੜਬਾਹਾ 'ਚ ਤੇ ਪੂਰੇ ਪੰਜਾਬ 'ਚ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਚੁਣਾਵ ਨਹੀਂ ਲੜ ਰਿਹਾ ਔਰ ਚੋਣ ਨਿਸ਼ਾਨ ਤੱਕੜੀ ਉਡਾ ਦਿੱਤੀ। ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਭਾਵਨਾਵਾਂ 100-100 ਸਾਲ ਜਿਹੜੇ ਪੁਰਾਣੀ ਪਾਰਟੀ ਔਰ ਕਈਆਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਔਰ ਮੋਰਚਿਆਂ 'ਚ ਰਹੇ, ਅੱਜ ਉਹਨਾਂ ਦੇ ਚਿੱਤ 'ਚ ਕੋਈ ਵੜ ਕੇ ਨਹੀਂ ਦੇਖਦਾ ਕਿ ਸਾਡੇ ਨਾਲ ਹੋਇਆ ਕੀ ਹੈ। ਸੋ ਮੈਂ ਉਹਨਾਂ ਮਾਰਸ਼ਲ ਅੱਧੇ ਤਾਂ ਗੰਦਲ ਗਏ, ਕਿਉਂਕਿ ਅੱਜ ਕੱਲ੍ਹ ਲੋਕ ਮਤਲਬੀ ਹੋ ਗਏ, ਉਹਨਾਂ ਨੇ ਨਾਲ ਦੀ ਨਾਲ ਚੋਣ ਨਿਸ਼ਾਨ ਤੱਕੜੀ ਛੱਡ ਕੇ ਝਾੜੂ ਫੜ ਲਿਆ। ਜਿਹੜੇ ਕੁਛ ਐਸੇ ਲੋਕ ਸੀ, ਟਾਵੇਂ ਟਾਵੇਂ ਕਾਫੀ ਲੋਕ, ਉਹਨਾਂ ਨੇ ਕਿਹਾ ਹਾਲਾਂਕਿ ਜਿਹੜਾ ਡਿੰਪੀ ਢਿੱਲੋਂ ਸੀ ਇਹਨੂੰ ਇਸ ਕਾਬਲ ਕਿਹਨੇ ਬਣਾਇਆ ਕਿ ਇਹ ਸੌਦਾ ਕਰ ਲਿਆ ਆਮ ਆਦਮੀ ਪਾਰਟੀ ਨਾਲ? ਢਿੱਲੋਂ ਸਾਹਿਬ ਨੂੰ ਕਾਬਲ ਬਣਾਇਆ ਸੁਖਬੀਰ ਬਾਦਲ ਨੇ ਔਰ ਬਾਦਲ ਸਾਹਿਬ ਨੇ ਇੰਨਾ ਵੱਡਾ ਅੰਪਾਇਰ ਖੜੀ ਕਰਕੇ ਦਿੱਤੀ, ਕਾਰੋਬਾਰ ਖੜਾ ਕਰਕੇ ਦਿੱਤਾ, ਨਾਮ ਬਣਾਇਆ, ਦੋ ਵਾਰੀ ਟਿਕਟਾਂ ਦਿੱਤੀਆਂ ਔਰ ਆਪਦੇ ਜਿਹੜੇ ਚਹੇਤਿਆਂ ਦੀ ਕੁੰਜੀ ਇਹਨਾਂ ਨੂੰ ਫੜਾਤੀ ਵੀ ਆ ਲਓ ਬਾਈ ਤੁਸੀਂ ਚਾਬੀ ਸੰਭਾਲੋ। ਐਨ ਮੌਕੇ ਤੇ ਆ ਕੇ ਤੁਸੀਂ ਵੇਖੋ ਪਿੰਡਾਂ ਦੇ ਵਿੱਚ ਇੱਕ ਪੋਸਟਰ ਲੱਗੇ ਹੈ ਜਿਹਦੇ 'ਚ ਸੁਖਬੀਰ ਬਾਦਲ ਨੇ ਮੋਢੇ ਤੇ ਹੱਥ ਰੱਖਿਆ ਹੋਇਆ ਡਿੰਪੀ ਢਿੱਲੋਂ ਜੀ ਦੇ। ਉਹ ਪੜਾ ਰਹੇ ਹੈ, ਰਾਤ ਨੂੰ ਬੰਦੇ ਲਾਏ ਪਏ ਆ, ਜ਼ੋਰ ਲੱਗੇ ਪਏ ਆ ਵੀ ਸਾਡੀ ਬਦਨਾਮੀ ਨਾ ਹੋਵੇ, ਇਹਨੂੰ ਪਾੜ ਦਿਓ। ਜਿਹਨੂੰ ਕਹਿੰਦੇ ਸੀ ਇਹ ਭਰਾ ਹੈ ਸਾਡਾ ਵੱਡਾ ਸੁਖਬੀਰ ਸਿੰਘ ਬਾਦਲ, ਅੱਜ ਤੇ ਅਕਾਲੀ ਦਲ ਸਾਡਾ ਸਭ ਕੁਝ ਹੈ, ਉਹਦੀ ਪਿੱਠ 'ਚ ਛੁਰਾ ਮਾਰਿਆ ਔਰ ਲੀਰੋ ਲੀਰ ਕਰਤਾ, ਖੂਨੋ ਖੂਨ ਕਰਤਾ। ਅਕਾਲੀ ਦਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਫੀ ਸਟਰੋਂਗ ਹੁੰਦਾ ਸੀ। ਸੁਖਬੀਰ ਸਿੰਘ ਬਾਦਲ ਦੀ ਮੇਰੇ ਖਿਆਲ ਸੱਜੀ ਬਾਂਹ ਤੇ ਲੱਤ ਵੱਢਤੀ ਆਦਰਨੀय ਢਿੱਲੋਂ ਸਾਹਿਬ ਨੇ ਤੇ ਉਹਨਾਂ ਨੂੰ ਸਾਰੇ ਚੁਣਾਵ ਛੱਡ ਕੇ ਭੱਜ ਜਾਣਾ ਪਿਆ। ਦੇਖੋ ਚੋਣ ਨਿਸ਼ਾਨ ਤੱਕੜੀ ਅੱਜ ਪੂਰੇ ਪੰਜਾਬ 'ਚੋਂ ਨਹੀਂ ਲੜ ਰਹੀ ਚੁਣਾਵ, ਡਰਦੇ ਬਲਕਿ ਉਹ ਛੱਡ ਕੇ ਮੈਦਾਨ। ਜਦੋਂ ਘਰ ਘਰ ਤੇ ਹਮਲਾ ਹੋ ਗਿਆ, ਜਿੱਥੇ ਸਾਰਾ ਬਰੂਦ ਸਾਰਾ ਪਿਆ ਸੀ ਕਿ ਇੱਥੋਂ ਦਾ ਉਹਨਾਂ ਨੇ ਕੰਮ ਦਾਗਣਾ ਸੀ ਦੂਜੇ ਪੰਜਾਬ ਦੇ ਵਿੱਚ, ਉੱਥੇ ਇਹਨਾਂ ਨੇ ਵਿਸ਼ਵਾਸਘਾਤ ਕਰਕੇ ਉਹਨੂੰ ਮਾਰਤਾ ਵੀ ਰਾਤ ਨੂੰ ਘਰੇ ਪਿਆ ਬੁਲਾਇਆ। ਇਹ ਉਵੇਂ ਹੋਇਆ ਕਿ ਜਿਵੇਂ ਘਰ ਬੁਲਾ ਕੇ ਰੋਟੀ ਖਵਾਉਣ ਦੇ ਬਹਾਨੇ ਕਿਸੇ ਨੂੰ ਜ਼ਹਿਰ ਦੇਤਾ ਹੋਵੇ। ਤੇ ਜ਼ਹਿਰ ਤੋਂ ਵੀ ਭੈੜੀ ਗੱਲ ਹੋਈ ਜੋ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨਾਲ ਬਾਈ ਡਿੰਪੀ ਢਿੱਲੋਂ ਜੀ ਹੋਰਾਂ ਨੇ ਕੀਤੀ। ਇਹ ਨਹੀਂ ਹੋਣਾ ਚਾਹੀਦਾ। ਇਦਾਂ ਤਾਂ ਫਿਰ ਸਾਰਾ ਸਿਸਟਮ ਹੀ ਆਉਣ ਵਾਲੇ ਸਮੇਂ 'ਚ ਤਹਿਸ ਨਹਿਸ ਹੋ ਜਾਏਗਾ। ਆ ਜਿਹੜਾ ਬਿੱਟੂ ਫਿਰਦਾ ਹੈ, ਕਹਿੰਦਾ ਮੈਂ ਮੁੱਖ ਮੰਤਰੀ ਬਣਨਾ। ਸੋ ਮੈਂ ਇਹ ਕਹਿੰਦਾ ਵੀ ਉਹ ਰਾਮੂਵਾਲੀਆ ਸਾਹਿਬ ਕਹਿੰਦੇ ਹੁੰਦੇ ਆ ਵੀ ਉਹਨਾਂ ਦੇ ਘਰੇ ਮੁੰਡਾ ਜੰਮ ਸਕਦਾ ਹੈ, ਤੂੰ ਮੁੱਖ ਮੰਤਰੀ ਨਹੀਂ ਬਣ ਸਕਦਾ। ਸੋ ਮੇਰੇ ਕਹਿਣ ਦਾ ਮਤਲਬ, ਬਿੱਟੂ ਨੂੰ ਬਣਾਇਆ ਰੇਲਵੇ ਮੰਤਰੀ ਹਾਰੇ ਨੂੰ, ਤੇ ਜੇ ਰਾਜਾ ਵੜਿੰਗ ਕੱਲ ਨੂੰ ਮੋਦੀ ਨਾਲ ਗੱਲ ਕਰ ਲੇ, ਮੋਦੀ ਸਾਹਿਬ ਨਾਲ, ਤਾਂ ਮੈਨੂੰ ਵੀ ਕੈਬਨਿਟ ਮੰਤਰੀ ਬਣਾ ਸਕਦੇ ਆ। ਲੇਕਿਨ ਮੈਨੂੰ ਸੌਦਾ ਕਰਨ ਦੇ ਕਾਬਿਲ ਕਿਹਨੇ ਬਣਾਇਆ? ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਨੇ। ਤਿੰਨ ਵਾਰੀ ਐਮਐਲਏ ਬਣਾਇਆ, ਜਿਤਾਇਆ ਤੇ ਫਿਰ ਮੈਂ ਇਸ ਕਾਬਿਲ ਹੋਇਆ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਸਾਰੇ ਲੋਕਾਂ ਨੂੰ, ਅਕਾਲੀ ਦਲ ਨੂੰ ਜਿਹੜੇ ਪਿਆਰ ਕਰਦੇ, ਜੁਝਾਰੂ ਅੰਦਰ ਘਰਾਂ 'ਚ ਬੈਠੇ ਲੋਕ ਆ, ਚੋਣ ਨਿਸ਼ਾਨ ਤੱਕੜੀ ਨੂੰ, ਇਹ ਮੌਕਾ ਪ੍ਰਸਤ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਆਪਦੇ ਘਰ ਵਾਸਤੇ, ਪਰਿਵਾਰ ਬਾਰੇ ਸੋਚ ਕੇ ਤੁਸੀਂ ਇੱਕੋ ਦਮ ਤੁਸੀਂ ਆਪਦੇ ਖਾਸ ਮਿੱਤਰਾਂ ਨੂੰ, ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਪਾਲਿਆ, ਵੱਡਾ ਕੀਤਾ, ਖਵਾਇਆ, ਉਹਨਾਂ ਨੂੰ ਛੱਡ ਕੇ ਆ ਸਕਦੇ ਹੋ। ਤੇ ਫਿਰ ਗਿੱਦੜਬਾਹਾ ਵਾਲੇ ਕੀ ਵਿਚਾਰੇ ਚੀਜ਼ ਹੈ? ਗਿੱਦੜਬਾਹਾ ਦੇ ਕੀ ਚੀਜ਼ ਹੈ? ਤੁਹਾਡਾ ਮਨ ਤਾਂ ਦੁਖਦਾ ਹੈ ਨਾ ਜੇ ਤੁਸੀਂ ਕਿਸੇ ਵਿਅਕਤੀ ਦੇ ਪਿੱਛੇ ਕੁਝ ਕੀਤਾ ਹੋਵੇ, ਉਹਦੀ ਜਾਨ ਤੇ ਉਹਦਾ ਕਾਰੋਬਾਰ, ਅੱਜ ਜਿਹੜੀਆਂ ਮਹਿਲ ਬਾੜੀਆਂ ਬਣਾਈਆਂ ਹੋਣ ਤੇ ਜਿਨ੍ਹਾਂ ਨੇ ਬਣਾਈਆਂ ਹੋਣ, ਤੁਸੀਂ ਉਹਨਾਂ ਦੀ ਛਾਤੀ ਤੇ ਚੜ੍ਹ ਕੇ ਉਹਨਾਂ ਨੂੰ ਰਾਤ ਨੂੰ ਰੋਟੀ ਖਵਾਉਣ ਦੇ ਬਹਾਨੇ ਜ਼ਹਿਰ ਪਾ ਦਿਓ, ਤਾਂ ਫਿਰ ਕਿੱਡੀ ਮਾੜੀ ਗੱਲ ਹੈ। ਇਸ ਗੱਲ ਦਾ ਧਿਆਨ ਰੱਖਿਓ। ਮੇਰੀ ਬੇਨਤੀ ਹੈ ਗਿੱਦੜਬਾਹਾ ਦੇ ਅਕਾਲੀ ਭਰਾਵਾਂ ਨੂੰ ਕਿ ਜਿਹੜੇ ਤੁਸੀਂ ਹੁਣ ਝਾੜੂ ਦਾ ਝੰਡਾ ਤੁਹਾਡੇ ਸੋਹਣਾ ਨਹੀਂ ਲੱਗਦਾ, ਜਿੱਥੇ ਤੁਸੀਂ 60-60 ਸਾਲ ਵੋਟਾਂ ਪਾਈਆਂ। ਸੋ ਮੇਰੀ ਬੇਨਤੀ ਹੈ ਕਿ ਆਦਰਨੀਆ ਢਿੱਲੋਂ ਸਾਹਿਬ ਨੂੰ ਜ਼ਰਾ ਸਬਕ ਸਿਖਾਉਣ ਵਾਸਤੇ ਕਿ ਜਿੱਥੇ ਅਸੀਂ ਹੈਗੇ ਆ ਉਹ ਹੈਗੇ ਆ, ਔਰ ਠੋਕ ਕੇ ਉਹਨਾਂ ਦੇ ਖਿਲਾਫ ਜ਼ਰੂਰ ਵੋਟ ਪਾਇਓ, ਤਾਂ ਜੋ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਧੋਖੇ ਦਾ ਮਤਲਬ ਕੀ ਹੈ। ਕਿਉਂਕਿ ਤੁਹਾਨੂੰ ਪਤਾ ਗਦਾਰੀ 1947 ਤੋਂ ਪਹਿਲਾਂ ਵੀ ਗਦਾਰ ਲੋਕ ਹੋਇਆ ਕਰਦੇ ਸੀ, ਗਦਾਰੀ ਕਰਿਆ ਕਰਦੇ ਸੀ। ਜੇ ਮੁਲਕ ਪਹਿਲਾਂ ਆਜ਼ਾਦ ਹੋ ਜਾਣਾ ਸੀ ਜੇ ਗਦਾਰ ਨਾ ਹੁੰਦੇ, ਪਰ ਅਫਸੋਸ ਹੈ ਗਦਾਰ ਉਦੋਂ ਵੀ ਸੀ, ਇਸੇ ਕਰਕੇ ਭਗਤ ਸਿੰਘ ਹੋਰਾਂ ਨੂੰ ਫਾਂਸੀ ਦੇ ਫੰਦੇ ਤੇ ਚੜ੍ਹਨਾ ਪਿਆ। ਸੋ ਰਾਜਾ ਵੜਿੰਗ ਤਾਂ ਹਮੇਸ਼ਾ ਗਦਾਰਾਂ ਦੇ ਖਿਲਾਫ ਲੜਿਆ, ਚਾਹੇ ਉਹ ਬਿੱਟੂ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਉਹ ਮਨਪ੍ਰੀਤ ਬਾਦਲ ਹੋਵੇ। ਸੋ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਜਾਣੇ ਇਹਦੇ ਤੇ ਜ਼ਰੂਰ ਗੌਰ ਫਰਮਾਇਓ। ਔਰ ਮੈਂ ਅਕਾਲੀ ਦਲ ਦੇ ਪੁਰਾਣੇ ਖੁੰਡ ਬਾਬੇ ਜਿਨ੍ਹਾਂ ਨੇ ਸਾਰੀਆਂ ਉਮਰਾਂ ਲਾਤੀਆਂ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਇਸ ਰਾਹੀਂ ਕਿ ਕਿਰਪਾ ਕਰਕੇ ਡਿੰਪੀ ਢਿੱਲੋਂ ਦੇ ਜੇ ਤੁਸੀਂ ਅਸਲ ਵੱਡੇ ਬਾਦਲ ਸਾਹਿਬ ਨੂੰ ਜਾਂ ਤੱਕੜੀ ਨੂੰ ਪਿਆਰ ਕਰਦੇ ਸੋ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਉਣ ਦਾ। ਸੋ ਇੰਨਾ ਹੀ ਮੈਂ ਤੁਹਾਨੂੰ ਕਹਿਣਾ ਸੀ, ਫਿਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।